ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਅੱਜ ਦੇ ਹੀ ਦਿਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦੇਸ਼ ਵਿੱਚ ਆਪਾਤਕਾਲ ਲਗਾਇਆ ਸੀ। ਪੱਚੀ ਜੂਨ ਉੱਨੀ ਸੌ ਪਚੱਤਰ ਤੋਂ ਮਾਰਚ ਉੱਨੀ ਸੌ ਸਤੱਤਰ ਤੱਕ ਲੋਕਾਂ ਦੇ ਮੌਲਿਕ ਅਧਿਕਾਰਾਂ ਉੱਤੇ ਪਹਿਲੀ ਵਾਰ ਪ੍ਰਹਾਰ ਕੀਤਾ ਗਿਆ ਸੀ। ਭਾਰਤ ਵਰਗੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਿਕ ਦੇਸ਼ ਵਿੱਚ ਐਮਰਜੈਂਸੀ ਨੂੰ ਕਦੇ ਵੀ ਨਾ ਭੁੱਲਿਆ ਜਾ ਸਕਣ ਵਾਲਾ ਕਾਲਾ ਅਧਿਆਇ ਮੰਨਿਆ ਜਾਂਦਾ ਹੈ। ਜੈ ਪ੍ਰਕਾਸ਼ ਨਾਰਾਇਣ ਨੇ ਇਸ ਨੂੰ ਭਾਰਤੀ ਇਤਿਹਾਸ ਦੀ ਸਭ ਤੋਂ ਕਾਲੀ ਅਵਧੀ ਕਰਾਰ ਦਿੱਤਾ ਸੀ। ਭਾਰਤ ਦੇ ਰਾਸ਼ਟਰਪਤੀ ਨੂੰ ਸੰਵਿਧਾਨ ਦੇ ਅਨੁਛੇਦ ਤਿੰਨ ਸੌ ਬਵੰਜਾ ਅਨੁਸਾਰ ਇਹ ਅਧਿਕਾਰ ਹੈ ਕਿ ਅਗਰ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਕੋਈ ਗੰਭੀਰ ਖਤਰਾ ਹੁੰਦਾ ਹੈ ਤਾਂ ਰਾਸ਼ਟਰਪਤੀ ਆਪਾਤਕਾਲ ਦੀ ਘੋਸ਼ਣਾ ਕਰ ਸਕਦਾ ਹੈ। ਇਸ ਨੂੰ ਰੱਦ ਕਰਨ ਲਈ ਲੋਕ ਸਭਾ ਦੁਆਰਾ ਸਧਾਰਨ ਬਹੁਮਤ ਨਾਲ ਮਤਾ ਪਾਸ ਕੀਤਾ ਜਾਂਦਾ ਹੈ। ਰਾਸ਼ਟਰਪਤੀ ਫਖਰੁਦੀਨ ਅਲੀ ਅਹਿਮਦ ਨੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਹਿਣ ਤੇ ਆਪਾਤਕਾਲ ਘੋਸ਼ਿਤ ਕੀਤਾ ਸੀ। ਭਾਰਤ ਦੀ ਰਾਜਨੀਤਿਕ ਤੇ ਸਮਾਜਿਕ ਇਤਿਹਾਸ ਦਾ ਸਭ ਤੋਂ ਵਿਵਾਦਿਤ ਅਧਿਆਇ ਆਪਾਤਕਾਲ ਦੀ ਘੋਸ਼ਣਾ ਮੰਨਿਆ ਜਾਂਦਾ ਹੈ। ਆਪਾਤਕਾਲ ਦੇ ਦੌਰਾਨ Maintenance of Internal Security Act MISA ਦੇ ਤਹਿਤ ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟਣ ਦੀ ਸਰਕਾਰ ਨੂੰ ਬੇਹਿਸਾਬ ਛੋਟ ਮਿਲ ਗਈ ਸੀ। ਇੱਕੀ ਮਹੀਨੇ ਤੱਕ ਚੱਲੇ ਆਪਾਤਕਾਲ ਦੌਰਾਨ ਪ੍ਰੈਸ ਦੀ ਸੁਤੰਤਰਤਾ ਖੋਹੀ ਗਈ ਸੀ। ਜੈ ਪ੍ਰਕਾਸ਼ ਨਾਰਾਇਣ ਵਰਗੇ ਕਈ ਨੇਤਾ ਵੀ ਜੇਲ੍ਹਾਂ ਵਿੱਚ ਸੁੱਟ ਦਿੱਤੇ ਗਏ ਸਨ। ਆਰਐਸਐਸ, ਅਕਾਲੀ ਦਲ ਸਮੇਤ ਚੌਵੀ ਸੰਗਠਨਾਂ ਤੇ ਬੈਨ ਲਗਾ ਦਿੱਤਾ ਗਿਆ ਸੀ। ਕਾਂਗਰਸ ਸਰਕਾਰ ਨੇ ਕਾਨੂੰਨ ਵਿਵਸਥਾ, ਰਾਸ਼ਟਰੀ ਸੁਰੱਖਿਆ ਨੂੰ ਖਤਰਾ ਤੇ ਪਾਕਿਸਤਾਨ ਨਾਲ ਕੁਝ ਸਾਲ ਪਹਿਲਾਂ ਹੋਏ ਯੁੱਧ ਦੀਆਂ ਦਲੀਲਾਂ ਦੇ ਕੇ ਆਪਾਤਕਾਲ ਨੂੰ ਜਾਇਜ਼ ਠਹਿਰਾਇਆ ਸੀ। ਭਾਰਤ ਦੀ ਆਇਰਨ ਲੇਡੀ ਕਹੀ ਜਾਣ ਵਾਲੀ ਇੰਦਰਾ ਗਾਂਧੀ ਅੱਗੇ ਕਿਸੇ ਵੀ ਵਿਰੋਧੀ ਪਾਰਟੀ ਜਾਂ ਨੇਤਾ ਦੀ ਇੱਕ ਨਹੀਂ ਚੱਲੀ। ਵਿਰੋਧੀ ਪਾਰਟੀ ਦੇ ਨੇਤਾਵਾਂ ਨੂੰ ਭਰ-ਭਰ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ। ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦਾ ਖੂਬ ਸਾਥ ਦਿੱਤਾ। ਪੱਛਮੀ ਬੰਗਾਲ ਦੇ ਮੁੱਖ ਮੰਤਰੀ ਸਿਧਾਰਥ ਸ਼ੰਕਰ ਨੇ ਆਪਾਤਕਾਲ ਦੌਰਾਨ ਇੰਦਰਾ ਗਾਂਧੀ ਦੇ ਹਰ ਫੈਸਲੇ ਨੂੰ ਸਹੀ ਠਹਿਰਾਇਆ। ਅਸਲ ਵਿੱਚ ਬਾਰਾਂ ਜੂਨ ਉੱਨੀ ਸੌ ਪਚੱਤਰ ਨੂੰ ਇਲਾਹਾਬਾਦ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ ਸੀ, ਜਿਸ ਅਨੁਸਾਰ ਇੰਦਰਾ ਗਾਂਧੀ ਨੂੰ ਚੋਣਾਂ ਵਿੱਚ ਧਾਂਦਲੀ ਕਰਨ ਦਾ ਦੋਸ਼ੀ ਪਾਇਆ ਗਿਆ ਸੀ ਤੇ ਕਿਸੇ ਵੀ ਚੁਣੇ ਹੋਏ ਪਦ ਤੇ ਅਸੀਨ ਹੋਣ ਤੋਂ ਇੰਦਰਾ ਗਾਂਧੀ ਨੂੰ ਵੰਚਿਤ ਕਰ ਦਿੱਤਾ ਗਿਆ ਸੀ। ਹਾਈ ਕੋਰਟ ਦਾ ਇਹੀ ਫੈਸਲਾ ਭਾਰਤ ਵਿੱਚ ਐਮਰਜੈਂਸੀ ਲਾਗੂ ਕਰਨ ਦਾ ਕਾਰਨ ਬਣਿਆ ਸੀ। ਉੱਨੀ ਸੌ ਇਕਹੱਤਰ ਲੋਕ ਸਭਾ ਚੋਣਾਂ ਵਿੱਚ ਰਾਏਬਰੇਲੀ ਸੀਟ ਤੋਂ ਇੰਦਰਾ ਗਾਂਧੀ ਨੇ ਵੱਡੀ ਜਿੱਤ ਦਰਜ ਕੀਤੀ ਸੀ। ਉਹਨਾਂ ਤੋਂ ਹਾਰਨ ਵਾਲੇ ਸਮਾਜਵਾਦੀ ਪਾਰਟੀ ਦੇ ਨੇਤਾ ਰਾਜ ਨਾਰਾਇਣ ਨੇ ਉਹਨਾਂ ਤੇ ਧਾਂਦਲੀ ਦਾ ਆਰੋਪ ਲਗਾਉਂਦਿਆਂ ਹੋਇਆਂ ਪੀਪਲ ਰਿਪਰੈਜ਼ੈਂਟੇਟਿਵ ਐਕਟ ਉੱਨੀ ਸੌ ਇਕਵੰਜਾ ਦੇ ਤਹਿਤ ਅਪੀਲ ਦਾਇਰ ਕੀਤੀ ਸੀ। ਇਲਾਹਾਬਾਦ ਹਾਈ ਕੋਰਟ ਦੇ ਜਸਟਿਸ ਜਗਮੋਹਨ ਲਾਲ ਸਿੰਘ ਨੇ ਇਸ ਮਾਮਲੇ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਦੋਸ਼ੀ ਪਾਇਆ ਸੀ। ਉਹਨਾਂ ਨੇ ਸੰਸਦ ਵਿੱਚ ਇੰਦਰਾ ਗਾਂਧੀ ਨੂੰ ਅਯੋਗ ਠਹਿਰਾਉਂਦੇ ਹੋਏ ਛੇ ਸਾਲ ਤੱਕ ਕਿਸੇ ਨਿਰਵਾਚਿਤ ਪਦ ਤੇ ਬੈਠਣ ਲਈ ਰੋਕ ਲਗਾ ਦਿੱਤੀ ਸੀ। ਆਪਾਤਕਾਲ ਦੌਰਾਨ ਸੰਜੇ ਗਾਂਧੀ ਦਾ ਰੋਲ ਵੀ ਮਹੱਤਵਪੂਰਨ ਸੀ। ਸੰਜੇ ਗਾਂਧੀ ਨੇ ਗੈਰ ਸੰਵਿਧਾਨਿਕ ਤਰੀਕੇ ਨਾਲ ਆਪਾਤਕਾਲ ਦੌਰਾਨ ਕੁਝ ਕੰਮ ਕੀਤੇ ਸਨ। ਇੰਦਰਾ ਗਾਂਧੀ ਅਸਲ ਵਿੱਚ ਸੰਜੇ ਗਾਂਧੀ ਦੇ ਕਹਿਣ ਮੁਤਾਬਿਕ ਹੀ ਫੈਸਲੇ ਲੈ ਰਹੇ ਸਨ। ਸੰਜੇ ਗਾਂਧੀ ਨੇ ਜਨਸੰਖਿਆ ਨਿਯੰਤਰਣ ਲਈ ਦੇਸ਼ ਵਿੱਚ ਜਬਰਨ ਸਮੂਹਕ ਨਸਬੰਦੀ ਕਰਵਾਉਣ ਦੇ ਆਦੇਸ਼ ਦੇ ਦਿੱਤੇ ਸਨ। ਅਜਿਹਾ ਕਰਨ ਪਿੱਛੇ ਕਾਂਗਰਸ ਦਾ ਤਰਕ ਸੀ ਕਿ ਵਧਦੀ ਹੋਈ ਆਬਾਦੀ ਨੂੰ ਕੰਟਰੋਲ ਕਰਨ ਲਈ ਜ਼ਰੂਰੀ ਹੈ ਕਿ ਇਹ ਆਦੇਸ਼ ਲਾਗੂ ਕੀਤੇ ਜਾਣ। ਸੰਜੇ ਗਾਂਧੀ ਨੇ ਸਤੰਬਰ ਉੱਨੀ ਸੌ ਛਿਹੱਤਰ ਵਿੱਚ ਪੁਰਸ਼ ਨਸਬੰਦੀ ਦਾ ਆਦੇਸ਼ ਦਿੱਤਾ ਸੀ। ਇੱਕ ਸਾਲ ਵਿੱਚ ਸੱਠ ਲੱਖ ਦੇ ਕਰੀਬ ਲੋਕਾਂ ਦੀ ਨਸਬੰਦੀ ਕਰ ਦਿੱਤੀ ਗਈ ਸੀ। ਸੰਜੇ ਗਾਂਧੀ ਦੀ ਕਰੀਬੀ ਤੇ ਉੱਘੀ ਸੋਸ਼ਲ ਵਰਕਰ ਰੁਖਸਾਨਾ ਸੁਲਤਾਨਾ ਨੇ ਦਿੱਲੀ ਵਿੱਚ ਦਸ ਹਜ਼ਾਰ ਪੁਰਸ਼ਾਂ ਦੀ ਨਸਬੰਦੀ ਕਰਵਾ ਦਿੱਤੀ ਸੀ। ਰਾਜਨੀਤਿਕ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਅਸਲ ਵਿੱਚ ਉੱਨੀ ਸੌ ਤਿਹੱਤਰ ਤੋਂ ਉੱਨੀ ਸੌ ਸਤੱਤਰ ਤੱਕ ਸੰਜੇ ਗਾਂਧੀ ਹੀ ਦੇਸ਼ ਦਾ ਸ਼ਾਸਨ ਸੰਭਾਲ ਰਹੇ ਸਨ। ਅਚਾਨਕ ਜਨਵਰੀ ਉੱਨੀ ਸੌ ਸਤੱਤਰ ਨੂੰ ਇੰਦਰਾ ਗਾਂਧੀ ਨੇ ਰਾਸ਼ਟਰਪਤੀ ਨੂੰ ਲੋਕ ਸਭਾ ਭੰਗ ਕਰਨ ਦੀ ਸਿਫਾਰਿਸ਼ ਕਰ ਦਿੱਤੀ ਤੇ ਆਕਾਸ਼ਵਾਣੀ ਤੋਂ ਦੇਸ਼ ਨੂੰ ਸੰਬੋਧਿਤ ਕਰਕੇ ਘੋਸ਼ਣਾ ਕੀਤੀ ਕਿ ਮਾਰਚ ਵਿੱਚ ਆਮ ਚੋਣਾਂ ਹੋ ਸਕਦੀਆਂ ਹਨ। ਆਫੀਸ਼ੀਅਲੀ ਇੱਕੀ ਮਾਰਚ ਉੱਨੀ ਸੌ ਸਤੱਤਰ ਵਿੱਚ ਐਮਰਜੈਂਸੀ ਦੇਸ਼ ਭਰ ਵਿੱਚੋਂ ਹਟਾ ਦਿੱਤੀ ਗਈ।